ਦੋਸਤੋ, ਗੱਲ ਅੱਜ ਤੋਂ 52 ਸਾਲ ਪੁਰਾਣੀ ਹੈ। ਸ਼ਾਹੀ ਨੇਪਾਲ ਏਅਰਲਾਈਨਜ਼ ਦਾ ਇੱਕ ਜਹਾਜ਼ ਕਿਡਨੈਪ ਕੀਤਾ ਜਾਂਦਾ ਹੈ, ਹਾਈਜੈਕ ਕਰ ਲਿਆ ਜਾਂਦਾ ਹੈ, ਅਗਵਾ ਕਰ ਲਿਆ ਜਾਂਦਾ ਹੈ ਤੇ ਉਹਨਾਂ ਨੂੰ ਉਸ ਜਹਾਜ਼ ਦੇ ਵਿੱਚ 30 ਲੱਖ ਰੁਪਈਏ ਸਨ ਅਤੇ ਇਹ ਪੈਸੇ ਜਿਹੜੇ ਸਨ, ਉਹਨਾਂ ਨੂੰ ਉਹ ਜਹਾਜ਼ ਨੂੰ ਹਾਈਜੈਕ ਕਰਨ ਤੋਂ ਬਾਅਦ ਇਹ ਰੁਪਈਆ ਪੰਜ ਜਾਣਿਆਂ ਦੇ ਵੱਲੋਂ ਲੁੱਟ ਲਿਆ ਜਾਂਦਾ ਹੈ। ਅਤੇ ਇਸ ਨੂੰ ਲੁੱਟਣ ਦਾ ਕਾਰਨ ਦੱਸਿਆ ਜਾਂਦਾ ਹੈ ਕਿ ਨੇਪਾਲ ਦੇ ਵਿੱਚ ਮਲਟੀ ਪਾਰਟੀ ਡੈਮੋਕ੍ਰੇਸੀ ਨੂੰ ਰਿਸਟੋਰ ਕਰਨਾ ਹੈ, ਭਾਵ ਬਹੁਤ ਸਿਆਸੀ ਦਲ ਇੱਕ ਜਿਹੜਾ ਜਮਹੂਰੀਅਤ ਹੈ, ਉਸ ਨੂੰ ਉੱਥੇ ਦੁਬਾਰਾ ਜਿਹੜਾ ਹੈ ਉਸ ਦਾ ਪੁਨਰ ਜਨਮ ਕਰਨਾ, ਉਸ ਨੂੰ ਦੁਬਾਰਾ ਰਿਜ਼ਿਊਮ ਕਰਨਾ ਹੈ, ਉਸ ਨੂੰ ਰਿਸਟੋਰ ਕਰਨਾ ਹੈ। ਅਤੇ ਅਜਿਹਾ ਕਰਨ ਵਾਲਿਆਂ ਦੇ ਵਿੱਚ ਸ਼ਾਮਲ ਸਨ ਜਾਂ ਉਹਨਾਂ ਦੇ ਜਿਹੜੇ ਆਗੂ ਸਨ ਦੁਰਗਾ ਪ੍ਰਸਾਦ ਸੁਬੇਦੀ। ਤੇ ਦੁਰਗਾ ਪ੍ਰਸਾਦ ਸੁਬੇਦੀ ਅਤੇ ਉਸ ਦੇ ਨਾਲ ਚਾਰ ਜਾਣੇ ਹੋਰ ਸਨ, ਜਿਨ੍ਹਾਂ ਦੇ ਵਿੱਚ ਗਿਰਜਾ ਪ੍ਰਸਾਦ ਕੋਇਰਾਲਾ, ਜਿਹੜੇ ਕਿ ਬਾਅਦ ਦੇ ਵਿੱਚ ਨੇਪਾਲ ਦੇ ਪ੍ਰਧਾਨ ਮੰਤਰੀ ਵੀ ਬਣਦੇ ਸਨ, ਉਹ ਵੀ ਸ਼ਾਮਲ ਸਨ। ਅਤੇ ਇਹ ਨੇਪਾਲ ਦਾ ਜਿਹੜੀ ਏਅਰਲਾਈਨਜ਼ ਦਾ ਪਹਿਲਾ ਹਾਈਜੈਕ ਸੀ, ਮਤਲਬ ਉੱਥੋਂ ਦਾ ਅੱਜ ਤੱਕ ਕਦੇ ਕੋਈ ਹਵਾਈ ਜਹਾਜ਼ ਹਾਈਜੈਕ ਨਹੀਂ ਸੀ ਹੋਇਆ, ਅਗਵਾ ਨਹੀਂ ਸੀ ਹੋਇਆ। ਨੇਪਾਲ ਦੇ ਇਤਿਹਾਸ ਦੇ ਵਿੱਚ ਪਹਿਲਾ ਹਾਈਜੈਕ। ਤੇ ਇਸ ਦੇ ਵਿੱਚ ਜਹਾਜ਼ ਦੇ ਵਿੱਚ 19 ਮੈਂਬਰ ਸਨ ਅਤੇ ਇਸ ਤੋਂ ਇਲਾਵਾ ਕਰੂ ਮੈਂਬਰ ਵੀ ਸਨ ਅਤੇ ਇਹਨਾਂ ਦੇ ਵਿੱਚ ਇੱਕ ਫਿਲਮ ਐਕਟਰਸ ਮਾਲਾ ਸਿਨਹਾ ਵੀ ਇਹਨਾਂ ਦੇ ਵਿੱਚ ਸ਼ਾਮਲ ਸੀ। ਅਤੇ ਬਾਅਦ ਦੇ ਵਿੱਚ ਜਿਹੜਾ ਹੈ ਇਹ ਉਹੀ ਦੁਰਗਾ ਪ੍ਰਸਾਦ ਸੁਬੇਦੀ ਹੈ ਜਿਸ ਦੀ ਜਿਹੜੀ ਜਾਣ ਪਛਾਣ ਹੈ, ਜਦੋਂ ਉਹ BHU ਦੇ ਵਿੱਚ, ਬਨਾਰਸ ਹਿੰਦੂ ਯੂਨੀਵਰਸਿਟੀ ਦੇ ਵਿੱਚ MA political science ਕਰ ਰਿਹਾ ਸੀ, ਤਾਂ ਇਹਦੇ ਨਾਲ ਹੀ ਇੱਕ ਲੜਕੀ ਹੋਰ MA political science, ਭਾਵ ਰਾਜਨੀਤੀ ਸ਼ਾਸਤਰ ਦੀ ਪੋਸਟ ਗ੍ਰੈਜੂਏਸ਼ਨ ਕਰ ਰਹੀ ਸੀ ਅਤੇ ਉਸ ਲੜਕੀ ਦਾ ਨਾਮ ਸੀ ਸੁਸ਼ੀਲਾ ਕਰਕੀ। ਤੇ ਇਹ ਉਹੀ ਸੁਸ਼ੀਲਾ ਕਰਕੀ ਹੈ ਜਿਹੜੀ ਇਸ ਸਮੇਂ ਨੇਪਾਲ ਦੀ ਪ੍ਰਧਾਨ ਮੰਤਰੀ ਚੁਣੀ ਗਈ ਹੈ, ਪ੍ਰਧਾਨ ਮੰਤਰੀ ਬਣੀ ਹੈ। ਤਾਂ ਦੋਸਤੋ, ਇਹ ਹੈ ਨੇਪਾਲ ਦੀ ਪ੍ਰਧਾਨ ਮੰਤਰੀ, ਮੌਜੂਦਾ ਪ੍ਰਧਾਨ ਮੰਤਰੀ ਸੁਸ਼ੀਲਾ ਕਰਕੀ, ਜਿਹੜੀ ਕਿ former Chief Justice of Nepal ਹੈ। ਨੇਪਾਲ ਦੀ ਸਰਵੋੱਤਮ ਅਦਾਲਤ ਜਿਹੜੀ ਹੈ, ਉਸ ਦੀ ਚੀਫ ਜਸਟਿਸ ਰਹਿ ਚੁੱਕੀ ਹੈ ਅਤੇ ਉਸ ਦਾ ਇਹ ਪਿਛੋਕੜ ਦੇ ਉੱਤੇ ਹਲਕੀ ਜਿਹੀ ਝਾਤ ਪਵਾਈ ਹੈ। ਪਰ ਇਸ ਤੋਂ ਬਾਅਦ ਹੁਣ ਆਪਾਂ ਸੁਸ਼ੀਲਾ ਕਰਕੀ ਦੇ ਬਾਰੇ ਦੱਸਦੇ ਹਾਂ ਕਿ ਇਸ ਦੀ ਉਮਰ ਜਿਹੜੀ ਹੈ 73 ਸਾਲ ਹੈ। 31 ਸਾਲ ਇਹ ਵਕੀਲ ਰਹੀ ਹੈ ਤੇ 10 ਸਾਲ ਜੱਜ ਰਹੀ ਹੈ। ਤੇ ਇਸ ਦੇ ਇਲਾਵਾ ਜਿਹੜੀ ਹੈ ਇਸਨੇ ਭਾਰਤ ਦੇ ਵਿੱਚ ਇਹਨੇ MA political science ਜਿਹੜੀ ਹੈ BHU ਤੋਂ, ਬਨਾਰਸ ਹਿੰਦੂ ਯੂਨੀਵਰਸਿਟੀ ਤੋਂ ਕੀਤੀ ਤੇ ਇਸ ਦੇ ਇਲਾਵਾ LLB ਜਿਹੜੀ ਹੈ, ਜਿਹੜੀ ਵਕਾਲਤ ਦੀ ਪੜ੍ਹਾਈ ਆ, ਉਹ ਤ੍ਰਿਭੁਵਨ ਯੂਨੀਵਰਸਿਟੀ ਤੋਂ ਕੀਤੀ ਸੀ। ਪਰ ਸਵਾਲ ਇਹ ਪੈਦਾ ਹੁੰਦਾ ਹੈ ਕਿ ਨੇਪਾਲ ਦੀ ਸਥਿਤੀ ਅੱਜ ਕਿਹੋ ਜਿਹੀ ਹੈ ਤੇ ਕੀ ਨੇਪਾਲ ਦੇ ਵਿੱਚ ਸ਼ਾਂਤੀ ਬਹਾਲ ਹੋ ਗਈ ਹੈ ਅਤੇ ਚੋਣਾਂ ਕਦੋਂ ਹੋਣੀਆਂ ਨੇ? ਇਹ ਚੀਜ਼ ਥੋੜ੍ਹਾ ਜਿਹਾ ਨੋਟ ਵੀ ਕਰ ਲਵੋ ਕਿ ਚੋਣਾਂ ਜਿਹੜੀਆਂ ਹਨ 5 ਮਾਰਚ 2026 ਨੂੰ ਹੋਣੀਆਂ ਹਨ। ਤੇ 12 ਸਤੰਬਰ 2025 ਨੂੰ ਜਿਹੜਾ ਇਹ ਫੈਸਲਾ ਹੋਇਆ। ਇਸ ਤੋਂ ਇਲਾਵਾ ਜਿਹੜਾ ਹੈ 4 ਸਤੰਬਰ ਨੂੰ ਉੱਥੇ ਜਿਹੜੇ ਸਨ ਉਹ ਹਿੰਸਾ ਸ਼ੁਰੂ ਹੋਈ ਸੀ ਤੇ ਜਿਹੜੇ ਓਲੀ ਹੈ, ਜਿਹੜਾ ਪ੍ਰਧਾਨ ਮੰਤਰੀ, ਜਿਹੜਾ ਪਿਛਲਾ ਪ੍ਰਧਾਨ ਮੰਤਰੀ ਸੀ, ਉਹ 9 ਸਤੰਬਰ ਨੂੰ 5 ਦਿਨਾਂ ਬਾਅਦ, 4 ਤਰੀਕ ਨੂੰ ਉੱਥੇ ਜਿਹੜੀ ਹੈ ਹਿੰਸਾ ਸ਼ੁਰੂ ਹੁੰਦੀ ਹੈ, 9 ਤਰੀਕ ਨੂੰ ਰਿਜ਼ਾਈਨ ਦੇ ਦਿੰਦਾ ਹੈ ਤੇ 12 ਤਰੀਕ ਨੂੰ ਉੱਥੇ ਫਿਰ ਜਿਹੜੀ ਉੱਥੋਂ ਦੀ ਪਾਰਲੀਮੈਂਟ ਹੈ, ਜਿਹੜੀ ਸੰਸਦ ਹੈ, ਉਸ ਨੂੰ ਭੰਗ ਕਰ ਦਿੱਤਾ ਜਾਂਦਾ, ਡਿਜ਼ੋਲਵ ਕਰ ਦਿੱਤਾ ਜਾਂਦਾ। ਤੇ ਹੁਣ ਉੱਥੇ ਜਿਹੜੀ ਹੈ ਨਵੀਂ ਪ੍ਰਧਾਨ ਮੰਤਰੀ ਕਦੋਂ ਤੱਕ ਰਹੇਗੀ? 5 ਮਾਰਚ 2025 ਤੱਕ। ਅਤੇ ਉਸ ਤੋਂ ਬਾਅਦ ਵੀ ਵੋਟਾਂ 5 ਮਾਰਚ ਨੂੰ ਪੈ ਜਾਣਗੀਆਂ ਤੇ ਵੋਟਾਂ ਤੋਂ ਬਾਅਦ ਜਿਹੜੇ ਨਵੇਂ ਸੰਸਦ ਦੇ ਮੈਂਬਰ ਚੁਣੇ ਜਾਣਗੇ, ਉਹਨਾਂ ਦੇ ਦੁਆਰਾ ਜਿਹੜੀ ਹੈ ਨਵੇਂ ਪ੍ਰਧਾਨ ਮੰਤਰੀ ਦੀ ਚੋਣ ਕੀਤੀ ਜਾਵੇਗੀ। ਖੈਰ, ਆਪਾਂ ਗੱਲ ਕਰੀਏ ਕਿ ਇਹ ਜਿਹੜਾ ਨੇਪਾਲ ਦੇ ਵਿੱਚ ਜੋ ਕੁਝ ਹੋਇਆ ਹੈ, ਉਸ ਦੇ ਪੰਜ ਕਾਰਨ ਸਨ। ਪਹਿਲਾ ਕਾਰਨ ਜਿਹੜਾ ਸੀ ਕਿ ਜਿਹੜੇ ਉੱਥੇ 26 ਜਿਹੜੀਆਂ ਸੋਸ਼ਲ ਮੀਡੀਆ ਵੈਬਸਾਈਟਸ ਨੇ, ਉਹਨਾਂ ਦੇ ਉੱਤੇ ਜਿਹੜਾ ਹੈ ਉਹ ਪਾਬੰਦੀ ਲਗਾ ਦਿੱਤੀ ਗਈ ਸੀ। ਦੂਸਰੀ ਜਿਹੜੀ ਆ ਉਹ ਬੇਰੁਜ਼ਗਾਰੀ ਵਧੀ ਹੋਈ ਸੀ, ਜਿਹੜਾ ਕਿ ਉਸ ਦਾ ਪਿਛਲਾ ਕਾਰਨ ਸੀ। ਨੈਪੋ ਕਿਡਜ਼ ਜਿਹੜੇ ਹਨ, ਜਿਹੜੇ ਉੱਥੇ ਦੇ ਸਿਆਸੀ ਜਿਹੜੇ ਆਗੂ ਨੇ, ਉਹਨਾਂ ਦੇ ਬੱਚੇ ਜਿਹੜੇ ਨੇ ਉਹ ਫਰਾਂਸ ਦੇ ਵਿੱਚ, ਬਰਤਾਨੀਆ ਦੇ ਵਿੱਚ, ਅਮਰੀਕਾ ਦੇ ਵਿੱਚ, ਆਸਟ੍ਰੇਲੀਆ ਦੇ ਵਿੱਚ, ਨਿਊਜ਼ੀਲੈਂਡ ਦੇ ਵਿੱਚ, ਸਵੀਡਨ ਦੇ ਵਿੱਚ, ਨਾਰਵੇ ਦੇ ਵਿੱਚ, ਜਰਮਨ ਦੇ ਵਿੱਚ, ਇਟਲੀ ਦੇ ਵਿੱਚ, ਫਰਾਂਸ ਦੇ ਵਿੱਚ ਤੇ ਜਾਂ ਹੋਰ ਜਿਹੜੇ ਯੂਰਪੀਅਨ ਜਾਂ ਆਸਟ੍ਰੇਲੀਅਨ ਤੇ ਜਾਂ ਅਮਰੀਕਨ ਕੰਟਰੀ ਦੇ ਵਿੱਚ, ਕੈਨੇਡਾ ਵਰਗੇ ਦੇਸ਼ਾਂ ਦੇ ਵਿੱਚ ਰਹਿੰਦੇ ਹਨ ਅਤੇ ਉਹ ਆਪਣਾ ਲਗਜ਼ਰੀਅਸ ਜਿਹੜਾ ਐਸ਼ੋ ਪ੍ਰਸਤ ਵਾਲਾ ਜਿਹੜਾ ਜੀਵਨ ਹੈ, ਉਸ ਦੀਆਂ ਝਾਕੀਆਂ ਜਿਹੜੀਆਂ ਨੇ ਉਹ ਰੀਲਾਂ ਦੇ ਦੁਆਰਾ, ਤਸਵੀਰਾਂ ਦੇ ਦੁਆਰਾ, YouTube ਦੇ ਰਾਹੀਂ, ਫੇਸਬੁੱਕ ਦੇ ਰਾਹੀਂ, WhatsApp ਦੇ ਰਾਹੀਂ, ਇੰਸਟਾਗ੍ਰਾਮ ਦੇ ਰਾਹੀਂ ਤਾਂ ਹੋਰ ਸੋਸ਼ਲ ਮੀਡੀਆ ਦੇ ਜਿਹੜੇ ਹੈਂਡਲਸ ਨੇ ਉਹਨਾਂ ਦੇ ਰਾਹੀਂ ਵਾਰ-ਵਾਰ ਜਿਹੜਾ ਦਿਖਾ ਰਹੇ ਸਨ, ਜਿਸ ਦੇ ਕਰਕੇ ਜਿਹੜਾ ਸੀ ਉੱਥੇ ਜਿਹੜੇ ਨੇਪਾਲ ਦੇ ਆਮ ਲੋਕ ਹਨ, ਉਹਨਾਂ ਨੇ ਸੋਸ਼ਲ ਮੀਡੀਆ ਦੇ ਵਿੱਚ ਇੱਕ ਪਾਸੇ ਤਾਂ ਜਿਹੜਾ ਹੈ, because ਜਿਹੜੇ ਨੇਪਾਲ ਦੇ ਜਿਹੜੇ ਗਰੀਬ ਸਧਾਰਨ ਵਰਗ ਦੇ ਲੋਕ ਜਾਂ ਮੱਧ ਵਰਗੀ ਲੋਕ ਹਨ, ਉਹਨਾਂ ਦੇ ਬੱਚੇ ਜਿਹੜੇ ਹਨ ਉਹ ਰੂਸ ਤੇ ਯੂਕਰੇਨ ਦੀ ਲੜਾਈ ਦੇ ਵਿੱਚ, ਜਿੱਥੇ ਕਿ ਲੜਾਈ ਜਿਹੜੀ ਹੈ ਘਮਾਸਾਨ ਮੱਚਿਆ ਹੋਇਆ ਹੈ, ਤੇ ਉੱਥੇ ਉਹ ਰੂਸ ਦੀ ਤਰਫ ਤੋਂ ਮਤਲਬ ਰੂਸ ਦੇ ਵਿੱਚ ਜਾ ਰਹੇ ਹਨ ਤਾਂ ਜੋ ਉੱਥੇ 5 ਲੱਖ ਰੁਪਏ ਜਿਹੜਾ ਉਹਨਾਂ ਨੂੰ ਮਹੀਨੇ ਦੇ ਮਿਲ ਰਹੇ ਹਨ। ਤੇ ਇਸ ਕਰਕੇ ਜਿਹੜਾ ਹੈ ਕਿਉਂਕਿ ਇੱਥੇ ਘਰੇਲੂ ਬੇਰੁਜ਼ਗਾਰੀ ਹੋਣ ਕਰਕੇ ਉਹ ਬੱਚੇ ਜਿਹੜੇ ਹਨ ਉੱਧਰ ਜਾ ਰਹੇ ਹਨ। ਅਤੇ ਜਿਹੜੀ ਤੁਹਾਨੂੰ ਗੱਲ ਕਰ ਰਹੇ ਹਾਂ ਆਪਾਂ, ਉਹ ਇਹ ਹੈ ਕਿ ਉੱਥੋਂ ਇਹਨਾਂ ਦੇ ਬੱਚੇ ਜਿਹੜੇ ਗਰੀਬ ਘਰਾਂ ਦੇ ਬੱਚੇ ਉੱਧਰ ਜਾਂਦੇ ਹਨ ਤੇ ਸ਼ਹਾਦਤਾਂ ਪ੍ਰਾਪਤ ਕਰਨ ਤੋਂ ਬਾਅਦ ਜਾਂ ਲੜਾਈ ਵਿੱਚ ਮਾਰੇ ਜਾਣ ਤੋਂ ਬਾਅਦ ਉਹ ਤਾਂ ਤਾਬੂਤਾਂ ਦੇ ਵਿੱਚ ਵਾਪਸ ਆ ਰਹੇ ਹਨ ਅਤੇ ਇਹ ਲੋਕ ਜਿਹੜੇ ਹਨ ਉਹ ਅਮੀਰ ਘਰਾਂ ਦੇ ਜਿਹੜੇ ਬੱਚੇ ਹਨ, ਉਹ ਵਧੀਆ ਵਧੀਆ ਮਹਿੰਗੇ ਮਹਿੰਗੇ ਕੱਪੜੇ ਜਿਹੜੇ ਜਿਨ੍ਹਾਂ ਉੱਤੇ ਹੀਰੇ ਜਵਾਹਰਾਤ ਜੜੇ ਹੋਏ ਹਨ, ਉਹਨਾਂ ਵਿੱਚ ਵਾਪਸ ਆ ਰਹੇ ਹਨ। ਤਾਂ ਜਦੋਂ ਇੱਕ ਆਪਸ ਦੇ ਵਿੱਚ ਤੁਲਨਾ ਹੁੰਦੀ ਹੈ, ਇੱਕ ਪਾਸੇ ਤਾਬੂਤ ਦੇ ਵਿੱਚ ਇੱਕ ਬੱਚਾ ਆ ਰਿਹਾ ਹੈ ਤੇ ਦੂਜੇ ਪਾਸੇ ਇੱਕ ਬੱਚਾ ਜਿਹੜਾ ਹੈ ਆਪਣੇ ਸਰੀਰ ਦੇ ਉੱਤੇ ਜਿਹੜੇ ਹਨ ਸੋਨੇ ਜਵਾਹਰਾਤ ਹੀਰੇ ਟੰਗ ਕੇ ਵਾਪਸ ਆ ਰਿਹਾ ਹੈ, ਤਾਂ ਉਹ ਤੁਲਨਾ ਜਿਹੜੀ ਆ ਸੁਭਾਵਿਕ ਹੋ ਜਾਂਦੀ ਹੈ। ਤਾਂ ਇਹ ਜਿਹੜੀ ਤੁਲਨਾ ਵਾਰ-ਵਾਰ ਸੋਸ਼ਲ ਮੀਡੀਆ ਦੇ ਉੱਤੇ ਦਿਖਾਈ ਜਾ ਰਹੀ ਸੀ, ਤਾਂ ਉਹ ਨੈਪੋ ਕਿਡਜ਼ ਦਾ ਜਿਹੜਾ ਜਿਹੜਾ ਵਿਹਾਰ ਹੈ ਜਾਂ ਜਿਹੋ ਜਿਹੇ ਉਹ ਵਿਖਾਈ ਦਿੰਦੇ ਹਨ ਤੇ ਉਹਦਾ ਤੁਲਨਾ ਜਿਹੜੀ ਆ ਉਸ ਨੂੰ ਰੋਕਣ ਦੇ ਲਈ ਸ਼ਾਇਦ ਜਿਹੜਾ ਹੈ 26 ਵੈਬਸਾਈਟਸ ਨੇ ਜਿਨ੍ਹਾਂ ਦੇ ਨੂੰ ਉਹਨਾਂ ਨੇ, ਨੇਪਾਲ ਦੀ ਸਰਕਾਰ ਨੇ ਜਿਹੜਾ ਇਹ ਕਿਹਾ ਤਾਂ ਇਹ ਸੀ, ਕੇਪੀ ਸ਼ਰਮਾ ਓਲੀ ਉੱਥੋਂ ਦੇ ਪ੍ਰਧਾਨ ਮੰਤਰੀ ਸਨ, ਉਹਨਾਂ ਨੇ ਕੀ ਕਿਹਾ ਕਿ ਅਸੀਂ ਉਹਨਾਂ ਵੈਬਸਾਈਟਸ ਨੂੰ, ਉਹਨਾਂ ਸੋਸ਼ਲ ਮੀਡੀਆ ਸਾਈਟਸ ਨੂੰ ਹੀ ਇਜਾਜ਼ਤ ਦੇਵਾਂਗੇ ਜਿਹੜੇ ਕਿ ਨੇਪਾਲ ਦੇ ਵਿੱਚ ਆਪਦਾ ਜਿਹੜਾ ਹੈ ਦਫ਼ਤਰ ਬਣਾਉਂਦੇ ਹਨ, ਮਤਲਬ ਉਹਨਾਂ ਦਾ ਇੱਕ ਖੇਤਰੀ ਦਫ਼ਤਰ ਨੇਪਾਲ ਦੇ ਵਿੱਚ ਵੀ ਹੋਵੇ, ਤਾਂ ਜੋ ਕੱਲ੍ਹ ਨੂੰ ਕੋਈ ਗੱਲ ਹੋਵੇ ਤਾਂ ਅਸੀਂ ਉਹਨਾਂ ਨੂੰ ਸੂ ਕਰ ਸਕੀਏ, ਉਹਨਾਂ ਨੂੰ ਕੋਰਟ ਵਿੱਚ ਬੁਲਾ ਸਕੀਏ ਜਾਂ ਉਹਨਾਂ ਨੂੰ ਅਸੀਂ ਕੋਈ ਨੋਟਿਸ ਦੇ ਸਕੀਏ, ਤਾਂ ਜੋ ਉਹ ਉੱਥੇ ਹੋਣ ਤਾਂ ਉਹਨਾਂ ਦੇ ਤੇ ਪ੍ਰੈਸ਼ਰ ਜਾਂ ਦਬਾਅ ਪਾਇਆ ਜਾ ਸਕੇ। ਤਾਂ ਇਹ ਦੋਵੇਂ ਕਾਰਨ ਆਪਸ ਵਿੱਚ ਮਿਲੇ ਤਾਂ ਜਦੋਂ ਸਰਕਾਰ ਨੇ ਕੁਛ ਕੁ ਸਾਈਟਾਂ ਨੇ ਜਿਹੜਾ ਚਾਰ ਪੰਜ ਸਾਈਟਸ ਜਿਹੜੀਆਂ ਸਨ ਉਹਨਾਂ ਨੇ ਤਾਂ ਆਪਦੇ ਦਫ਼ਤਰ ਖੋਲ੍ਹ ਲਏ, ਬਾਕੀ ਦੇ ਜਿਹੜੇ ਹਨ ਉਹਨਾਂ ਨੇ ਨਾ ਖੋਲ੍ਹੇ, ਤਾਂ 26 ਦੇ ਉੱਤੇ ਸੋਸ਼ਲ ਮੀਡੀਆ ਸਾਈਟਸ ਦੇ ਉੱਤੇ ਪਾਬੰਦੀ ਲਗਾ ਦਿੱਤੀ ਗਈ। ਉਸ ਦੇ ਪਿੱਛੇ ਨੈਪੋ ਕਿਡਸ ਵਾਲਾ ਜਿਹੜਾ ਤੁਹਾਨੂੰ ਗੱਲ ਦੱਸੀ ਹੈ ਉਹ ਹੈ। ਇਸ ਦੇ ਇਲਾਵਾ ਤੀਸਰਾ ਜਿਹੜਾ ਹੈ ਅਨਇੰਪਲਾਇਮੈਂਟ ਆ, ਉਹ ਵੀ ਇਹਦੇ ਨਾਲ ਮਿਲਦਾ ਜੁਲਦਾ ਹੀ ਹੈ। ਚੌਥਾ ਜਿਹੜਾ ਉਸ ਦਾ ਕਾਰਨ ਹੈ ਉਹ ਭ੍ਰਿਸ਼ਟਾਚਾਰ ਨੂੰ ਦੱਸਿਆ ਗਿਆ ਤੇ ਪੰਜਵਾਂ ਜਿਹੜਾ ਹੈ ਕਾਰਨ ਉਹ ਇਹ ਦੱਸਿਆ ਗਿਆ ਕਿ ਉੱਥੇ ਜਿਹੜੀ ਮਿਸਰੂਲ ਹੈ, ਉੱਥੇ ਕੁਪ੍ਰਬੰਧ ਹੈ, ਉੱਥੇ ਪ੍ਰਬੰਧ ਚੱਜ ਦਾ ਜਿਹੜਾ ਹੈ ਉਹ ਨਹੀਂ ਕੀਤਾ ਗਿਆ। ਤਾਂ ਇਸ ਤਰੀਕੇ ਦੇ ਨਾਲ ਜਿਹੜਾ ਹੈ ਇਹ ਚਾਰ ਪੰਜ ਕਾਰਨਾਂ ਦੇ ਕਰਕੇ ਨੇਪਾਲ ਦੇ ਵਿੱਚ ਇਨਕਲਾਬ ਆਇਆ, ਕ੍ਰਾਂਤੀ ਆਈ। ਸੁਪਰੀਮ ਕੋਰਟ, ਸੰਸਦ ਤੇ ਇੱਥੋਂ ਤੱਕ ਕਿ ਸਿੰਘਾ ਦਰਬਾਰ ਜਿਹੜਾ ਉੱਥੇ ਇੱਕ ਆਮ ਦਰਬਾਰੇ ਆਮ ਜਿਸ ਨੂੰ ਕਿਹਾ ਜਾਂਦਾ, ਤਾਂ ਉਹ ਸਿੰਘਾ ਦਰਬਾਰ ਤਿੰਨਾਂ ਨੂੰ ਅੱਗ ਲਗਾ ਦਿੱਤੀ ਗਈ, ਸਾੜ ਦਿੱਤਾ ਗਿਆ। ਡਿਮਾਂਡ ਕੀ ਸੀ? ਜਿਹੜੀ ਜੈਨ ਜ਼ੀ ਜਿਸ ਨੂੰ ਕਹਿ ਦਿੰਦੇ ਹਨ ਜਾਂ ਨਵੀਂ ਪੀੜ੍ਹੀ ਜਿਹੜੀ ਹੈ, ਨੌਜਵਾਨ ਨੇ ਜਿਹੜੇ 20-25 ਸਾਲ ਤੱਕ ਦੀ ਉਮਰ ਤੱਕ ਦੇ ਆ, ਤੇ ਉਹਨਾਂ ਦੇ ਦੁਆਰਾ ਇਹ ਸਾਰਾ ਜਿਹੜਾ ਹੈ ਲੀਡ ਕੀਤਾ ਗਿਆ। ਤੇ ਦੂਸਰਾ ਜਿਹੜਾ ਹੈ ਸੰਸਦ ਨੂੰ ਹੁਣ ਭੰਗ ਕਰ ਦਿੱਤਾ ਗਿਆ ਹੈ। ਤੀਸਰਾ ਜਿਹੜਾ ਹੈ ਕਿ ਇਸ ਤੋਂ ਬਾਅਦ ਕੀ ਹੁੰਦਾ ਹੈ ਕਿ ਜਿਹੜੇ ਇਹ ਨੌਜਵਾਨ ਨੇ ਉਹਨਾਂ ਦੇ ਜਿਹੜੇ ਜਿਵੇਂ ਇੱਕ ਉੱਥੇ ਪਾਰਟੀ ਵੀ ਬਣਦੀ ਹੈ, ਇੱਕ ਦਬਾਊ ਸਮੂਹ ਵੀ ਬਣਦਾ ਹੈ, ਪ੍ਰੈਸ਼ਰ ਗਰੁੱਪ ਜਿਸ ਨੂੰ ਕਹਿ ਦਿੰਦੇ ਹਨ, ਜਿਸ ਦਾ ਨਾਮ ਜਿਹੜਾ ਹੈ ਪੀਪਲ ਫਾਰ ਜਸਟਿਸ ਹੈ। ਤਾਂ ਪੀਪਲ ਫਾਰ ਜਸਟਿਸ ਦੇ ਨਾਲ ਨਾਲ ਇੱਕ ਜਿਹੜੇ ਉਹਨਾਂ ਦੇ ਨੁਮਾਇੰਦੇ ਨੇ ਉਹਨਾਂ ਦੇ ਨਾਲ ਗੱਲਬਾਤ ਕਰਕੇ ਐਕਸਟੈਂਡਡ ਕੰਸਲਟੇਸ਼ਨ 'ਚ ਹੁੰਦੀਆਂ ਹਨ, ਕਾਫੀ ਜ਼ਿਆਦਾ ਆਪਸ ਦੇ ਵਿੱਚ ਗੱਲਬਾਤ ਹੁੰਦੀ ਹੈ। ਤਾਂ ਉਦੋਂ ਬਾਅਦ ਦੇ ਵਿੱਚ ਫਿਰ ਜਿਹੜੀ ਹੈ ਪ੍ਰਧਾਨ ਮੰਤਰੀ ਜਿਹੜੀ ਹੈ ਸੁਸ਼ੀਲਾ ਕਰਕੀ ਨੂੰ ਬਣਾ ਦਿੱਤਾ ਜਾਂਦਾ ਹੈ, ਜਿਸ ਦੀ ਇਮੇਜ ਜਿਹੜੀ ਹੈ, ਜਿਸ ਦਾ ਅਕਸ ਜਿਹੜਾ ਹੈ, ਜਿਸ ਦੀ ਛਵੀ ਜਿਹੜੀ ਆ ਉਹ ਨੇਪਾਲ ਦੇ ਵਿੱਚ ਬਹੁਤ ਵਧੀਆ ਇੱਕ ਇਮਾਨਦਾਰ ਆਗੂ ਦੇ ਵਜੋਂ ਹੈ। ਭਾਵੇਂ ਕਿ ਉਹ ਕੋਈ ਆਗੂ ਨਹੀਂ ਹੈ, ਉਹ ਇੱਕ ਵਕੀਲ ਹੈ ਅਤੇ ਇੱਕ ਜੱਜ ਹੈ ਅਤੇ ਇਸ ਦਾ ਪਤੀ ਜਿਹੜਾ ਹੈ ਉਸ ਦੇ ਬਾਰੇ ਤੁਹਾਨੂੰ ਦੱਸ ਦਿੱਤਾ ਹੈ। ਨਵਾਂ ਕੈਬਨਿਟ ਜਿਹੜਾ ਹੈ ਹੁਣ ਬਣੇਗਾ, ਪੁਰਾਣੇ ਮੰਤਰੀ ਜਿਹੜੇ, ਪੁਰਾਣੇ ਅਹਿਲਕਾਰ ਜਿਹੜੇ ਨੇ ਉਹ ਸਾਰੇ ਅਸਤੀਫਾ ਦੇਣਗੇ ਤੇ ਨਵੀਂ ਸਰਕਾਰ ਜਿਹੜੀ ਹੈ ਉਹ ਪ੍ਰਧਾਨ ਮੰਤਰੀ ਨਵੀਂ ਬਣ ਗਈ ਹੈ ਤੇ ਮੰਤਰੀ ਨਵੇਂ ਚੁਣੇ ਜਾਣਗੇ। ਪਰ ਵੋਟਾਂ ਨਵੀਆਂ 5 ਮਾਰਚ 2026 ਨੂੰ ਪੈਣਗੀਆਂ। ਤੇ ਜਿਹੜੀ ਇੱਕ ਅਗਲੀ ਗੱਲ ਇਹ ਹੈ ਕਿ ਜਿਹੜੀ ਉੱਥੇ ਦੀ ਜਿਹੜੀ ਹੁਣ ਇਸ ਟਾਈਮ ਦੇ ਉੱਤੇ ਜਿਸ ਪਿਛੋਕੜ ਦੇ ਵਿੱਚੋਂ ਨੇਪਾਲ ਨਿਕਲ ਰਿਹਾ ਹੈ, ਉਸ ਦੇ ਵਿੱਚ ਜਿਹੜੀਆਂ ਕੁਝ ਗੱਲਾਂ ਅਹਿਮ ਨੇ। ਜਿਹੜੀ ਇੱਕ ਤਾਂ ਇਹ ਹੈ ਕਿ ਜਿਹੜੀ ਨਵੀਂ ਸਰਕਾਰ ਜਾਂ ਨਵੀਂ ਜਿਹੜੇ ਪ੍ਰਧਾਨ ਮੰਤਰੀ ਆ, ਉਸ ਦੇ ਉੱਤੇ ਜਿਹੜੀ ਇੱਕ ਜ਼ਿੰਮੇਵਾਰੀ ਪੈ ਗਈ ਹੈ, ਜਿਹੜੀ ਦੁਚਿੱਤੀ ਹੈ, ਜਿਹੜਾ ਸੰਕਟ ਹੈ, ਉਹ ਇਹ ਹੈ ਕਿ ਇੱਕ ਪਾਸੇ ਤਾਂ ਸਰਕਾਰ ਦੇ ਵੱਲੋਂ 4 ਸਤੰਬਰ ਨੂੰ ਜੋ ਕੁਝ ਹੋਇਆ ਤੇ ਵੱਧ ਖਾਸ ਕਰਕੇ ਜਿਹੜਾ 8 ਸਤੰਬਰ ਨੂੰ ਜਿਹੜਾ ਹੋਇਆ ਹੈ, ਜਿਹੜੀ ਅੱਗਜਨੀ ਦੀਆਂ ਘਟਨਾਵਾਂ ਹੋਈਆਂ ਨੇ, ਸੰਸਦ ਨੂੰ, ਸੁਪਰੀਮ ਕੋਰਟ ਨੂੰ ਤੇ ਫਿਰ ਸਿੰਘਾ ਦਰਬਾਰ ਨੂੰ ਜਿਹੜੀ ਅੱਗ ਲੱਗੀ ਆ, ਤਾਂ ਇਹ ਤਿੰਨ ਇਮਾਰਤਾਂ ਨੂੰ ਅੱਗ ਤੇ ਇਸ ਤੋਂ ਇਲਾਵਾ ਹੋਰ ਜਿਹੜੀਆਂ ਗੱਡੀਆਂ, ਰੇਲ ਗੱਡੀਆਂ ਜਾਂ ਹੋਰ ਬੱਸਾਂ, ਸਰਕਾਰੀ ਬੱਸਾਂ, ਸਰਕਾਰੀ ਅਦਾਰਿਆਂ ਨੂੰ ਅੱਗਾਂ ਲੱਗੀਆਂ ਨੇ, ਜੋ ਨੁਕਸਾਨ ਹੋਇਆ ਏ, ਇਸ ਦੇ ਪਿੱਛੇ ਹੁਣ ਪ੍ਰੋਸੀਕਿਊਸ਼ਨ ਤਾਂ ਹੋਣੀ ਆ, ਕਿਸੇ ਨੂੰ ਜ਼ਿੰਮੇਵਾਰ ਠਹਿਰਾਇਆ ਜਾਣਾ ਏ। ਪਰ ਇੱਕ ਪਾਸੇ ਤਾਂ ਉਹ ਨੌਜਵਾਨ ਨੇ ਜਿਹੜੇ ਕ੍ਰਾਂਤੀ ਲੈ ਕੇ ਆਏ ਨੇ ਜਾਂ ਕ੍ਰਾਂਤੀ ਦਾ ਬਿਗਲ ਜਿਨ੍ਹਾਂ ਨੇ ਵਜਾਇਆ ਸੀ ਅਤੇ ਜਿਨ੍ਹਾਂ ਨੇ ਉਹ ਸਾਰਾ ਕੁਝ ਕੀਤਾ ਏ, ਇੱਕ ਪਾਸੇ ਤਾਂ ਉਹ ਆਪਦੇ ਹੱਕਾਂ ਦੇ ਲਈ ਲੜ ਰਹੇ ਨੇ, ਦੂਜੇ ਪਾਸੇ ਜਿਹੜੀ ਸਰਕਾਰ ਹੈ ਉਸ ਨੂੰ ਉਹਨਾਂ ਲੋਕਾਂ ਦੇ ਉੱਤੇ ਕਾਰਵਾਈ ਵੀ ਕਰਨੀ ਪਵੇਗੀ। ਹੁਣ ਸੁਸ਼ੀਲ ਕਰਕੀ ਦੇ ਸਾਹਮਣੇ ਸਭ ਤੋਂ ਵੱਡੀ ਜ਼ਿੰਮੇਵਾਰੀ ਜਿਹੜੀ ਹੈ ਜਾਂ ਸਭ ਤੋਂ ਵੱਡੀ ਜਿਹੜੀ ਦੁਚਿੱਤੀ ਹੈ, ਜਿਸ ਨੂੰ ਕਹਿੰਦੇ ਹਨ ਕਿ ਸੱਪ ਦੇ ਮੂੰਹ ਦੇ ਵਿੱਚ ਕੋਹੜ ਕਿਰਲੀ ਵਾਲੀ ਹਾਲਤ ਹੈ ਕਿ ਉਹ ਹੁਣ ਉਸ ਨੂੰ ਨਿਗਲੇ ਜਾਂ ਬਾਹਰ ਸਿੱਟੇ। ਹੁਣ ਨੌਜਵਾਨ ਜਿਹੜੇ ਇਸ ਲਈ ਜ਼ਿੰਮੇਵਾਰ ਹੈ, ਜੇ ਉਹਨਾਂ ਦੇ ਉੱਤੇ ਐਕਸ਼ਨ ਲੈਂਦੀ ਆ ਇਹੀ ਸਰਕਾਰ, ਤਾਂ ਇਹੀ ਨੌਜਵਾਨ ਨੇ ਜਿਹੜੇ ਕਿ ਕਿਰਕੀ ਨੂੰ ਲੈ ਕੇ ਆਏ ਨੇ। ਜੇ ਨਹੀਂ ਲੈਂਦੀ ਤਾਂ ਫਿਰ ਇਹ ਹੋਊਗਾ ਕਿ ਸਰਕਾਰ ਆਪਣੀ ਜ਼ਿੰਮੇਵਾਰੀ ਉਹਨਾਂ ਵਿਅਕਤੀਆਂ ਦੇ ਵਿਰੁੱਧ ਜਿਹੜੀ ਆ ਨਹੀਂ ਨਿਭਾ ਰਹੀ ਜਿਨ੍ਹਾਂ ਨੇ ਇਹ ਸਾਰਾ ਕੁਝ ਕੀਤਾ ਹੈ। ਤਾਂ ਇਹ ਸੱਪ ਦੇ ਮੂੰਹ ਵਿੱਚ ਕੋਹੜ ਕਿਰਲੀ ਵਾਲੀ ਹਾਲਤ ਜਿਹੜੀ ਆ ਉਹ ਬਣੀ ਹੋਈ ਹੈ। ਦੂਸਰੀ ਜਿਹੜੀ ਹੈ, ਭਾਰਤ ਦੇ ਲਈ ਇਹ ਜਿਹੜਾ ਨੇਪਾਲ ਦਾ ਜੋ ਘਟਨਾਕ੍ਰਮ ਟੋਟਲ ਆਪਾਂ ਨੂੰ ਦਿਖਾਈ ਦਿੰਦਾ ਹੈ, ਜੋ ਵਰਤਾਰਾ ਇਸ ਦੇ ਵਿੱਚ ਹੋਇਆ ਹੈ, ਭਾਰਤ ਦੀ ਰਿਸਪੌਂਸਿਬਿਲਟੀ ਜਿਹੜੀ ਹੈ ਥੋੜ੍ਹਾ ਜਿਹਾ ਇਸ ਨੂੰ ਧਿਆਨ ਦੇ ਨਾਲ ਸਟੈਂਡ ਲੈਣਾ ਹੈ, ਕਿਉਂਕਿ ਭਾਰਤ ਦਾ ਇਮੀਡੀਏਟ ਨੇਬਰ ਹੈ, ਬਿਲਕੁਲ ਨਾਲ ਲੱਗਦਾ ਹੈ। ਹਿਮਾਲਿਆ ਵੱਲ ਨੂੰ ਜੇ ਆਪਾਂ ਦੇਖਦੇ ਹਾਂ ਤਾਂ ਇਹ ਇਮੀਡੀਏਟ ਤੇ ਸਭ ਤੋਂ ਵੱਡਾ ਤੇ ਇੱਕ ਹਿੰਦੂ ਨੇਸ਼ਨ ਰਿਹਾ ਇਹ, ਤੇ ਹੁਣ ਮਨਾਰਕੀ ਦੀ ਬਜਾਏ ਹੁਣ ਜਮਹੂਰੀਅਤ ਹੈ। ਪਰ ਅਗਲੀ ਗੱਲ ਇਹ ਵੀ ਹੈ ਕਿ ਇਹ ਦੇਸ਼ ਜਿਹੜਾ ਹੈ ਭਾਰਤ ਦੇ ਨਾਲ ਚੰਗੇ ਇਹਨਾਂ ਦੇ ਸੰਬੰਧ ਹਨ, ਵਪਾਰਕ ਸੰਬੰਧ ਵੀ ਚੰਗੇ ਰਹੇ ਹਨ ਤੇ ਹਨ। ਲੌਂਗ ਟਰਮ ਜਿਹੜਾ ਹੈ, ਦੀਰਘਕਾਲੀ ਜਿਹੜੀਆਂ ਹਨ ਉਹ ਵਿਕਾਸ ਦੀਆਂ ਕਈ ਸੰਭਾਵਨਾਵਾਂ ਹਨ, ਉਹਨਾਂ ਦੇ ਵਿੱਚ ਭਾਗੀਦਾਰ ਹੈ ਭਾਰਤ। ਤੇ ਜਿਹੜਾ ਇਹ ਜਿਹੜੀ ਨਵੀਂ ਪ੍ਰਧਾਨ ਮੰਤਰੀ ਬਣੀ ਹੈ, ਇਹ ਇੱਕ ਲੇਖਕਾ ਵੀ ਹੈ। ਇਸ ਨੇ ਆਪਣੀ ਸਵੈ ਜੀਵਨੀ ਲਿਖੀ ਸੀ ਜਿਸ ਦਾ ਨਾਮ ਨਿਆਂ ਸੀ। ਇਸ ਦੇ ਇਲਾਵਾ ਇਸ ਨੇ ਕਰਾ ਨਾਂ ਦਾ ਨਾਵਲ ਵੀ ਲਿਖਿਆ ਸੀ। ਨਾਵਲ ਇਸ ਦਾ 2019 ਵਿੱਚ ਆਉਂਦਾ ਹੈ ਤੇ ਆਟੋਬਾਇਓਗ੍ਰਾਫੀ ਜਿਹੜੀ ਸਵੈ ਜੀਵਨੀ ਹੈ 2018 ਚ ਆਉਂਦੀ ਹੈ। ਇਹਦੇ ਵਿੱਚ ਤਿੰਨ ਮੁੱਖ ਵਿਸ਼ੇ ਹਨ ਇਹਦੀਆਂ ਜਿਹੜੀਆਂ ਲਿਖਤਾਂ ਨੇ ਜਾਂ ਇਹਦੀਆਂ ਜਾਂ ਕਿਤਾਬਾਂ ਨੇ। ਪਹਿਲਾ ਤਾਂ ਜਿਹੜੀ ਆ ਉਹ ਨਿਆਂ, ਦੂਸਰਾ ਜਿਹੜਾ ਸਿਆਸਤ ਤੇ ਤੀਸਰਾ ਔਰਤਾਂ ਦੇ ਮੁੱਦੇ। ਇਹ ਤਿੰਨ ਮੁੱਦਿਆਂ ਦੇ ਦੁਆਲੇ ਜਿਹੜੀ ਹੈ ਇਹਦੀਆਂ ਕਿਤਾਬਾਂ ਜਿਹੜੀਆਂ ਹਨ, ਉਹਨਾਂ ਦੇ ਥੀਮ ਜਾਂ ਉਹਨਾਂ ਦੇ ਵਿਸ਼ੇ ਜਿਹੜੇ ਹਨ ਉਹ ਘੁੰਮਦੇ ਨੇ। ਤੇ ਖੈਰ ਇਹ ਹੈ ਨਵੀਂ ਪ੍ਰਧਾਨ ਮੰਤਰੀ ਸੁਸ਼ੀਲਾ ਕਰਕੀ। ਤੇ ਦੂਸਰਾ ਜਿਹੜਾ ਅੱਜ ਦੀ ਜਿਹੜੀ ਵੀਡੀਓ ਹੈ ਉਸ ਦੇ ਵਿੱਚ ਅਸੀਂ ਤਿੰਨ ਚਾਰ ਮੁੱਦੇ ਛੋਹੇ ਹਨ। ਪਹਿਲਾ ਮੁੱਦਾ ਤਾਂ ਇਹ ਹੈ ਕਿ ਨਵੀਂ ਪ੍ਰਧਾਨ ਮੰਤਰੀ ਕੌਣ ਹੈ ਤੇ ਉਸ ਦਾ ਪਤੀ ਜਿਹੜਾ ਹੈ ਉਸ ਦਾ ਭਾਰਤ ਦੇ ਨਾਲ ਤੇ ਉਹ ਹਾਈਜੈਕ ਵਾਲੀ ਜਿਹੜੀ ਘਟਨਾ ਹੋਈ ਸੀ ਉਸ ਦੇ ਨਾਲ, ਉਸ ਲੁੱਟ ਦੇ ਨਾਲ ਕੀ ਸੰਬੰਧ ਹੈ। ਤੇ ਇੱਕ ਚੀਜ਼ ਹੋਰ ਧਿਆਨ ਦੇਣ ਵਾਲੀ ਹੈ, ਗਿਰਜਾ ਪ੍ਰਸਾਦ ਕੋਇਰਾਲਾ ਜਦੋਂ ਪ੍ਰਧਾਨ ਮੰਤਰੀ ਬਣਦੇ ਨੇ ਉਦੋਂ ਉਹ ਕਹਿੰਦੇ ਨੇ ਕਿ ਇਹ ਜਿਹੜੇ 30 ਲੱਖ ਰੁਪਏ ਸਨ, 52 ਸਾਲ ਪਹਿਲਾਂ 30 ਲੱਖ ਰੁਪਏ ਅੱਜ ਦੇ 30 ਕਰੋੜ ਦੇ ਬਰਾਬਰ ਹਨ। ਤਾਂ ਉਹ ਜੋ ਪੈਸੇ ਲੁੱਟੇ ਗਏ ਸਨ ਉਹਦੀ ਦੁਰਵਰਤੋਂ ਹੋਈ ਸੀ, ਉਹਨਾਂ ਦੀ ਕੁਵਰਤੋਂ ਹੋਈ ਸੀ, ਸਹੀ ਵਰਤੋਂ ਨਹੀਂ ਸੀ ਹੋਈ। ਗਿਰਜਾ ਪ੍ਰਸਾਦ ਕੋਇਰਾਲਾ ਪ੍ਰਧਾਨ ਮੰਤਰੀ ਜਿਹੜੇ ਰਹੇ ਹਨ ਅਤੇ ਇਸ ਲੂਟ ਦਾ, ਇਸ ਜਿਹੜੀ ਅਗਵਾ ਵਾਲੀ ਜਿਹੜੀ ਘਟਨਾ ਹੈ ਇਸ ਦਾ ਹਿੱਸਾ ਰਹੇ ਸਨ।
ਤਾਂ ਇਹ ਹੈ ਦੂਸਰਾ। ਪਹਿਲਾ ਹੈ ਮੈਡਮ ਜਿਹੜੀ ਨਵੀਂ ਪ੍ਰਧਾਨ ਮੰਤਰੀ ਬਣੀ ਹੈ ਸੁਸ਼ੀਲਾ ਕਰਕੀ, ਦੂਜਾ ਹੈ ਉਸਦੇ ਪਤੀ ਦੇ ਬਾਰੇ ਤੇ ਉਹ ਅਗਵਾ ਦੀ ਘਟਨਾ ਦੇ ਬਾਰੇ। ਤੀਜੀ ਆਪਾਂ ਗੱਲ ਕੀਤੀ ਹੈ ਕਿ ਜੋ ਕੁਝ ਹੋਇਆ ਹੈ ਉਸ ਤੋਂ ਬਾਅਦ ਅੱਗੇ ਇਮੀਡੀਏਟਲੀ ਕਦੋਂ ਹੋਵੇਗਾ, ਵੋਟਾਂ ਕਦੋਂ ਪੈਣੀਆਂ ਨੇ, ਇਹ ਆਪਾਂ ਇਹ। ਚੌਥਾ ਜਿਹੜਾ ਮੁੱਦਾ ਅੱਜ ਆਪਾਂ ਵਿਚਾਰਿਆ ਹੈ ਉਹ ਇਹ ਹੈ ਕਿ ਜਿਹੜਾ ਭਾਰਤ ਦੇ ਲਈ ਇਸ ਘਟਨਾਕ੍ਰਮ ਦੇ ਕੀ ਅਰਥ ਹਨ। ਤਾਂ ਦੋਸਤੋ, ਵੀਡੀਓ ਦੇ ਵਿੱਚ ਅਸੀਂ ਪੂਰੇ ਵਿਸਤਾਰ ਦੇ ਨਾਲ ਨੇਪਾਲ ਦੀ ਤਾਜ਼ਾ ਮੌਜੂਦਾ ਸਥਿਤੀ ਨੂੰ ਸਮਝਿਆ ਹੈ ਤੇ ਵੀਡੀਓ ਤੁਸੀਂ ਅੰਤ ਤੱਕ ਵੇਖੀ, ਤੁਹਾਡਾ ਸ਼ੁਕਰੀਆ। ਤੇ ਦੋਸਤੋ, ਕਲਾ, ਸਾਹਿਤ, ਸਮਾਜ ਤੇ ਸਿਆਸਤ, ਦੁਨੀਆ ਦੀ ਸਿਆਸਤ ਨੂੰ ਸਮਝਣ ਦੇ ਲਈ ਤੁਸੀਂ ਅਤੇ ਪਰਪੱਕ ਤੇ ਠੋਸ ਨਤੀਜਿਆਂ ਦੇ ਉੱਤੇ ਪਹੁੰਚਣ ਦੇ ਲਈ ਤੁਸੀਂ ਸਾਡੇ ਜਿਹੜੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ, ਬਿਲਕੁਲ ਮੁਫਤ ਹੈ। ਸਤਿ ਸ੍ਰੀ ਅਕਾਲ ਦੋਸਤੋ।